ਇਕ ਓਅੰਕਾਰ ਸਤਿਗੁਰ ਪ੍ਰਸਾਦ ਸਾਹਿਬ ਜੀ ਕਬੇ ਆਵਾਜ ਬੇਨਤੀ ਜੋ ਪਈ ਅਮਰੀ ਕਰੋ ਹਾਧੇ ਰੱਛਾ ਪੂਰਨ ਹੋਇ ਚਿਤ ਕੀ ਇਛਾ ਤਵ ਜਨਮ ਦੇ ਹਮਾਰਾ ਆਪਣਾ ਜਾਣ ਕਰੋ ਤ੍ਰਿਪਤਿ ਪਾਰ ਅਮਰੇ ਦੁਸ ਬਤਮਕਾਉ ਆਪ ਹਾਧ ਦੇ ਮਨੇ ਬਚਾਉ ਸੁਖੀ ਬਸਾ ਮੋ ਰ ਪਰਵਾਰ ਸੇਵਕ ਸੁਖ ਸੁਦਾ ਕਰਤਾਰ ਮੋ ਰ ਰਖਣ ਦੀ ਕਰਦਾ ਕਰੀਆ ਸਭਨ ਕੋ ਅਡ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰਪੁਜਨ ਕੀ ਰਹੇ ਪਿਆਸਾ ਤੁਮੈ ਛਾੜ ਕੇ ਵਰਨਾ ਤਾਉ ਜੋ ਵਰ ਜਾਂਛਤੁੰਤੇ ਪਾਉ ਸੇਵਕ ਸਿਕ ਹਮਾਰੇ ਤਾਰਿਯਾ ਚੁੰਚੁੰਚੁ ਸਤਰ ਹਮਾਰੇ ਮਾਰ ਗਏ ਆਪ ਹਾਰ ਦੇ ਮੁਝੇ ਬਰੀਏ ਮਰਨ ਕਾਲ ਕਾ ਦਰਾਸ ਨਿਵਰੀਏ ਪੂਜੋ ਸਦਾ ਹਮਾਰੇ ਪਛਾ ਸਿਰ ਸਜੋ ਕਰੀਵ ਰਖਾ ਰਾਖ ਲੈ ਮੇਰਾ ਰਖਨ ਹਾਰੇ ਸਹਿਬ ਸੰਤ ਸਹਾਈ ਪਿਆਰੇ ਦੀਨ ਮਰਦ ਜਨ ਕੇ ਹੰਤਾ ਤੁਮਹੋ ਪਰਿਚਿਤ ਦਰਗਾਸ ਕੰਤਾ ਕਾਲ ਪਾਇ ਬ੍ਰਹਮਾ ਵਕਤਰਾ ਕਾਲ ਪਾਇ ਸੁਝਿਓ ਵਤਰਾ ਕਾਲ ਪਾਇ ਕ੍ਰਿਸ਼ਨ ਪ੍ਰਕਾਸ਼ਾ ਸਾਸਕਾ ਕਾਲ ਕਟਿਅ ਆਤਮਾ ਸਾ ਜਮਨ ਕਾਲ ਜੋ ਗੀਸਵਕੀਓ ਬੇਧਰਾ ਬ੍ਰਹਮਾ ਜੋਤੀਓ ਜਮਨ ਕਾਲ ਸੁਖ ਸਵਾਰਣ ਨਿਸ਼ਕਾਰ ਹਤਾਇ ਹੇ ਮਹਾਰਾਜ ਜਮਨ ਕਾਲ ਸੁਲਤ ਬਨਾਇਓ ਦੇਵਦਾ ਜਖ ਨੂੰ ਬਜਾਇਓ ਆੜੰਤੇ ਕੇ ਅਵਤਾਰ ਸੁ ਗੁਰੂ ਸਮਝਿਓ ਹਮਾਰਾ ਨਮਸਕਾਰ ਸਿ ਜੀ ਕੋ ਮਾਇ ਸਕਲ ਪ੍ਰਦਾਦਨੀਆ ਬਸਵਾਰੇ ਸੇਵਕਣ ਕੋ ਸਿਵ ਗੁਣ ਸੁਖ ਦੀਓ ਸਤਰੰਗ ਕੋ ਪਰਮ ਮਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬਰੇ ਕੀ ਭੀਰ ਪਛਾਨ ਇੰਟੀ ਤੇ ਕੋ ਚਰੇ ਸੋਲਾ ਸੋ ਪਰ ਕਿਰਪਾ ਦੇਸ ਕਰ ਹੋਲਾ ਸੰਤਨ ਉਪਾਇ ਤੇ ਦੁਖੀ ਸੁਖ ਪਾਇ ਸਾਧਨ ਕੈ ਸੁਖੀ ਏਕ ਏਕੀ ਭੀਰ ਪਛਾਨ ਹੈ ਘਟ ਘਟ ਕੇ ਵਟ ਵਟ ਕੇ ਜਾਣ ਜਗ ਜਰਾ ਕਰਾ ਕਰਤਾ ਰ ਪ੍ਰਜਾ ਤਰਤ ਤਬ ਦੇਹ ਪਾਰਾ ਜਵਾ ਕਰਤ ਕਰਤ ਹੋ ਕਬੂ ਤੁਮ ਮੈਂ ਮੁਕਤੇ ਤਰਸਬਹੁ ਜੀਤੇ ਬਨਾ ਚਰ ਸਭ ਤਾਰੇ ਆਪੇ ਆਪਣੇ ਬੋਜੋ ਚਾਰੇ ਕੋ ਸਭ ਇਤੇ ਰਹਿ ਤਨ ਰਾਮ ਜਾਣ ਤੇ ਪੇਦ ਭੇਦ ਹਰੇ ਆਲਮ ਨਰੰਕਾਰ ਨਰਮਕਾਰ ਨੰਬੇ ਆਦਿ ਨੀਨਾ ਦੇ ਸੰਭ ਤਾਕਾ ਮੂੜੁ ਜਹਰਤ ਪੇਦ ਦਾ ਜਾ ਕੋ ਪੇਉ ਨ ਭਾਵਦ ਬੇਦ ਦਾ ਤਾਕੋ ਕਰ ਪਾਹਨ ਨਮਾਇਤ ਮਹਾ ਮੂੜ ਕਚ ਭੇਦ ਨਾ ਜਾਣਦ ਮਹਾਦੇਵ ਕੋ ਕੈ ਅਸਰਾ ਸਨ ਅਨੰਕਾਰ ਕਾ ਚਿਨਿਤ ਨਹੀਂ ਪੇਵ ਆਪ ਹੀ ਆਪਣੀ ਬੋ ਹੈ ਜੇ ਤੀ ਵਰਨਤ ਪਿੰਨ ਪਿੰਨ ਜੇ ਦੇਤੀ ਤੁਮਰਾਂ ਲਾ ਕਰਨ ਜਾਏ ਬਸਾਰਾ ਕੈ ਬਸ ਜਾ ਤੁਮ ਸੰਸਾਰਾ ਏਕੇ ਰੂਪ ਨੂਪ ਸਰੂਪ ਪਰੰਕਿ ਪਿਉਰਾਵ ਕੈ ਕੋਪਾ ਅੰਡਰ ਜੀਰ ਸੇ ਤਰਕੇ ਨੇਤ ਕੋਈ ਕਾੜ ਬਹ ਰਾਇ ਜੀਨੇ ਕਉ ਊੜਾ ਜਾਹ ਬੈਟਾ ਕੌਂ ਸਿਧ ਪੈ ਸੰਗੜ ਦੇਠਾ ਸਾਗਰੇ ਸੇ ਦਗਾਏ ਚਬ ਵਾਰ ਜਬਾਰਿ ਜਬਾਰਿ ਸਰੂਪ ਸੇੰਭਵ ਹਵਰੇ ਛਾ ਮੇਰੀ ਤੁਮ ਕਰੋ ਸਖੀਏ ਵਾਰ ਸੇ ਤਸੰਗਰੋ ਦੁਸਰ ਜੇੜ ਬਰਤ ਪਾਤਾ ਸਗਲ ਮਲੇ ਸਕਰੋ ਨਗਾਤਾ ਜੇ ਤੂ ਸਹਰਨੀ ਪਰੇ ਚਿੰਕਾਰ ਜਿਸ ਤੂਹਾ ਮਰੇ ਕੋਰ ਸਿਨ ਪਗ ਭਰੇ ਦਿਹਾਰੇ ਦਿਨ ਕਾ ਤੁਮ ਸੰਗੜ ਸਬਟਾਰੇ ਜੋ ਕਲ ਕੋ ਇਕ ਭਾਰਤ ਹੈ ਤਾ ਗੇ ਕਾਲ ਨਿਟਨਾ ਹੈ ਰਚਾ ਹੋਇ ਤੈ ਸੁਭ ਕਾਲਾ ਦੁਸਰੇ ਸਰੇ ਗਤ ਕਾਲਾ ਫਿਰ ਪਾਰਿ ਸਿਆਣੇ ਰਹੋ ਤਾਕੇ ਤਾਤ ਤੁਮ ਹੋ ਰਹੋ ਰਿਧ ਸਦ ਕਰਮ ਸੁਭ ਹੋਇ ਦੇ ਸੁਸਾਜ ਸਕੇ ਨਾ ਕੋਈ ਇਕ ਬਾਰ ਜਿ ਤੁਮੈ ਸੰਭਾਰਾ ਕਾਲ ਪਾਸ ਤੇ ਤਾਇ 12 ਦਿਨਰ ਨਾਮ ਤੇ ਹਰੋ ਕਹਾ ਦਾਰੇ ਸੁਖੋਗ ਤੇ ਰਹਾ ਖੜਗ ਕੇ ਤਮੈ ਸਰਣ ਤਿਹਾਰੇ ਆਪ ਹਾਰ ਦੇ ਰਹੋ ਬਾਰੇ ਸਰਬ ਤੁਰਨ ਸੁਹਾਏ ਦੇ ਸੁਖੋਗ ਤੇ ਲਿਓ ਬਚਾਏ ਟੜੀ ਗੀਤ ਮਾ ਸਰਣ ਤੇ ਹਾਰੇ ਆਪ ਹਰ ਦਲੇ ਹੋ ਬਾਰੇ ਸਰਵ ਤੋਰ ਮਹੋ ਸੁਹਾਏ ਜਿਸ ਗਉ ਉਤਲੇ ਹੋ ਬਚਾਈ ਵਾਹਿਗੁਰੂ ਜੀ ਦਾ ਖੰਸਾ ਵਾਹਿਗੁਰੂ ਜੀ ਕੀ ਫਪੇ